ਬੰਦ ਕਰ, ਬੰਦ ਕਰ, ਇੱਥੇ ਬਾਹਰ ਆ। ਬੰਦ ਕਰਕੇ ਬਾਹਰ ਆ ਜਾ, ਬਾਹਰ ਆ ਜਾ, ਚਾਬੀ ਫੜ, ਚਾਬੀ ਕੱਢ। ਉਹ ਬਾਈ ਇੱਥੇ ਰੁਕੋ।
ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਪਿੰਡ ਗੁਮਾਨੀਵਾਲਾ ਮੋੜ ਵਿਖੇ ਕਾਰ ਅਤੇ ਬੱਸ ਦੇ ਵਿਚਾਲੇ ਹੋਈ ਟੱਕਰ। ਤਸਵੀਰਾਂ ਆਈਆਂ ਸਾਹਮਣੇ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਇੱਕ ਨਿੱਜੀ ਕੰਪਨੀ ਦੀ ਬੱਸ ਦਾ ਚਾਲਕ ਬਿਨਾਂ ਸੜਕ ਤੇ ਦੇਖੇ ਲਾਪਰਵਾਹੀ ਦੇ ਨਾਲ ਬੱਸ ਨੂੰ ਸੜਕ ਤੇ ਚਾੜ੍ਹ ਦਿੰਦਾ ਹੈ ਅਤੇ ਦੂਜੇ ਪਾਸੇ ਜਲਾਲਾਬਾਦ ਦੀ ਤਰਫੋਂ ਫਾਜ਼ਿਲਕਾ ਨੂੰ ਜਾ ਰਹੀ ਇੱਕ ਚਿੱਟੇ ਰੰਗ ਦੀ ਸਵਿਫਟ ਕਾਰ ਬੱਸ ਦੇ ਵਿੱਚ ਜਾ ਵੱਜਦੀ ਹੈ। ਦੱਸ ਦਈਏ ਕਿ ਇਸ ਦੌਰਾਨ ਸਵਿਫਟ ਵਿੱਚ ਸਵਾਰ ਲੋਕਾਂ ਦੇ ਸੱਟਾਂ ਵੀ ਲੱਗੀਆਂ ਨੇ। ਮੌਕੇ ਤੇ ਲੋਕ ਇਕੱਠੇ ਹੋ ਗਏ ਅਤੇ ਬੱਸ ਦਾ ਚਾਲਕ ਬੱਸ ਨੂੰ ਲੌਕ ਕਰਕੇ ਵਿੱਚ ਹੀ ਬੈਠਾ ਰਿਹਾ। ਕਾਫੀ ਮੁਸ਼ੱਕਤ ਤੋਂ ਬਾਅਦ ਲੋਕਾਂ ਦੇ ਵੱਲੋਂ ਬੱਸ ਦੇ ਚਾਲਕ ਨੂੰ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਇੱਥੇ ਜ਼ਖਮੀ ਹੋਏ ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਪਹਿਲਾਂ ਹੀ ਡੈਥ ਹੋ ਗਈ ਹੈ ਅਤੇ ਉਹ ਡੈੱਡ ਬਾਡੀ ਲੈਣ ਦੇ ਲਈ ਫਾਜ਼ਿਲਕਾ ਜਾ ਰਹੇ ਸਨ। ਇਹੋ ਜਿਹੇ ਦੇ ਵਿੱਚ ਇਸ ਬੱਸ ਚਾਲਕ ਦੀ ਗਲਤੀ ਦੇ ਕਾਰਨ ਉਹਨਾਂ ਦੀ ਜਾਨ ਬਹੁਤ ਮੁਸ਼ਕਿਲ ਦੇ ਨਾਲ ਬਚੀ ਹੈ।
ਉਹ ਅੱਗੇ ਪਿੱਛੇ ਵੇਖ ਤੇ ਚੜ੍ਹਨ ਲੱਗਾ।
ਅਰੇ ਮੂੰਹ ਮਾ ਪਾੜ ਕੇ ਕੁੜੀ ਦੇ ਆ ਤੇ ਵਾਗਿਆ ਵਗ ਚੱਲੇ ਆ ਭੈਣ ਚੋਦ।
ਪਰਿਵਾਰ ਸੀ ਤੁਹਾਡਾ ਸਾਰਾ ਵਿੱਚ?
ਸਾਰਾ ਪਰਿਵਾਰ ਵਿੱਚ ਬੈਠੇ ਆ ਭਰਾਵਾ, ਇਹਨਾਂ ਛੋਟਾ ਵੀਰ ਲੈਣ ਚੱਲੇ ਆ। ਆਹ ਕੁੜੀ ਦਾ ਡੈਡੀ ਪੂਰਾ ਆਇਆ ਵਾ, ਇਹ ਲੈਣ ਜਾਂਦੇ। ਇਹਨੇ ਸਾਲੇ ਨੇ ਗੱਡੀ ਲਾ ਕੇ ਸਾਨੂੰ ਮਾਰਦੇ ਲੱਗਾ ਸਾਰਿਆਂ ਨੂੰ। ਕਿਉਂ ਆਹ ਸਾਡਾ ਕੀਤਾ ਇਹਨੇ। ਇਹਨੂੰ ਥੱਲੇ ਲਾ, ਛਿੱਤਰ ਜ਼ਰੂਰ ਮਾਰ ਕੇ ਜਾਣੇ, ਮੈਂ ਚਾਰ ਹੀ ਮਾਰ ਕੇ।
ਇਹ ਗੱਡੀ ਲੋਕ ਕੀਤੀ ਹੋਣੀ ਉਹਨਾਂ ਨੇ ਅੰਦਰੋਂ।
ਇਹਨੇ ਗੱਡੀ ਲੋਕ ਕੀਤੀ ਆ, ਖੋਲਣ ਨਹੀਂ ਦਿਆ।
ਉਹ ਗੱਡੀ ਜਾਣ ਜੋਗੀ ਹੋਏਗੀ ਤੇ ਜਾਵਾਂਗੇ।
ਗੱਡੀ ਦਾ ਕੰਮ ਕਰਦਾ।
ਛੱਡ ਕੇ ਜਾਣੀ ਪੈਣੀ।
ਬੰਦਾ ਮਰ ਗਿਆ।